ਉਹਨਾਂ ਦੇ ਪਿਤਾ ਜੀ ਨੇ ਥਾਂ ਮਲਾਇਆ ਸੀ, ਪਰ ਜਦੋਂ ਉਹ ਬਾਹਰੋਂ ਆਏ ਨੇ, ਉਹਨਾਂ ਨਿਸ਼ਾਨਦੇਹੀ ਲਈ, ਉਹ ਕਿਹਾ ਵੀ ਮੈਂ ਅੱਧਾ ਹਿੱਸਾ ਛੱਡ ਦਿੰਦਾ, ਪਰ ਜਿਹੜਾ ਸਾਰਾ ਥਾਂ ਸੜਕ ਵਾ, ਉਹ ਮੇਰੀ ਪੈਲੀ ਵਿੱਚ ਆ ਰਹੀ ਹੈ, ਮੇਰੇ ਮੁੱਲ ਲਏ ਥਾਂ 'ਚ ਆ ਰਹੀ ਹੈ। ਇਸ ਕਰਕੇ ਮੈਂ ਆਪਣੇ ਮੁੱਲ ਲਏ ਥਾਂ ਨੂੰ ਪੂਰਾ ਕਵਰ ਕਰਨਾ ਹੈ। ਜਿੰਨਾ ਮੇਰੇ ਪਿਓ ਨੇ ਥਾਂ ਛੱਡਿਆ, ਓਨਾ ਮੈਂ ਛੱਡ ਦੇਣਾ ਵਾ।
ਪਰ ਫਿਰ ਵੀਰ ਨੂੰ ਇਹ ਰਾਹ ਪੁੱਟਣਾ ਨਹੀਂ ਚਾਹੀਦਾ। ਚਲੋ ਬਹਿ ਕੇ ਫਿਰ ਹੀ ਫੈਸਲਾ ਕਰਦੇ, ਕਿ ਫਿਰ ਚਾਂਸ ਦਿੰਦੇ। ਪਰ ਇਹ ਗੱਲ ਹੀ ਸੰਗਤਾਂ ਦਾ ਰੋਸ ਜ਼ਿਆਦਾ ਵਾ, ਕਿਉਂਕਿ ਸੰਗਤਾਂ ਇਹ ਰਸਤੇ ਬਹੁਤ ਜਾਂਦੀਆਂ ਸੀਗੀਆਂ ਤੇ ਸੰਗਤਾਂ ਨੂੰ ਬਹੁਤ ਇਹ ਰਸਤੇ ਦਾ ਸੁੱਖ ਮਿਲਦਾ ਸੀਗਾ।
ਸੰਗਤਾਂ 100 ਚੋਂ 80% ਮੇਰੇ ਨਾਲ, ਕਿਉਂਕਿ ਗੁਰੂ ਘਰ ਕੋਈ ਨਹੀਂ ਕਹਿੰਦਾ ਵੀ ਕਿਹਦਾ ਹੱਕ ਮਾਰ ਕੇ ਲਿਆਓ। 2.5 ਸਾਲ ਹੋ ਗਏ ਮੈਨੂੰ ਬਾਹਰੋਂ ਆਇਆ ਇਹਨਾਂ ਨੂੰ, ਬੜੇ ਮਿੰਨਤਾਂ ਤਰਲੇ ਕੀਤੇ ਆ, ਕੋਈ ਸਰਪੰਚ ਮੈਂਬਰ ਕੋਈ ਨਹੀਂ ਛੱਡਿਆ ਮੈਂ ਕਿਸੇ ਬੰਨੇ, ਮੇਰੀ ਕਿਸੇ ਨੇ ਨਹੀਂ ਸੁਣੀ। ਫਿਰ ਇਹ ਨੌਸ਼ਹਿਰੇ ਦੇ ਬੰਦੇ ਪੰਜ ਸੱਤ ਬੰਦੇ ਹੀ ਆ ਸਿਰਫ ਜਿਹੜੇ ਕਿ ਪੂਰੇ ਪਿੰਡ ਨੂੰ ਖਰਾਬ ਕਰ ਰਹੇ ਆ। ਅੱਜ ਮੈਂ ਪੁੱਟੀ ਆ ਕੱਲ੍ਹ ਦੀ, ਤੇ ਅੱਜ ਇਹ ਫਿਰ ਜਿੰਨੇ ਨੌਸ਼ਹਿਰੇ ਦੇ ਬੰਦੇ ਆ, ਇਹ ਸਭ ਥਾਣੇ ਦੌੜ। ਕੀ ਕਰ ਲੈਣਗੇ ਥਾਣੇ ਜਾ? ਗੌਰਮੈਂਟ ਨੇ ਪੇਪਰ ਵੇਖਣੇ ਆ। ਆਹ ਪੈਲੀ ਨੌਸ਼ਹਿਰੇ ਦੀ ਕਮੇਟੀ ਦੀ ਆ, ਇਹਦੇ ਵਿੱਚੋਂ 1 ਫੁੱਟ ਨਹੀਂ ਦੇ ਰਹੇ ਉਹ ਬੰਦੇ, ਤੇ ਮੈਨੂੰ ਕਹਿੰਦੇ 11 11 ਫੁੱਟ ਦੇ। ਤੁਹਾਨੂੰ ਫ੍ਰੀ ਦੀ ਦਾਨ ਹੋਈ ਆ ਗੁਰਦੁਆਰੇ ਨੂੰ ਪੈਲੀ, ਤੁਸੀਂ ਉਹ ਨਹੀਂ ਦਿੰਦੇ ਪਏ, ਤੇ ਮੈਂ ਤਾਂ ਲੱਖ ਰੁਪਇਆ ਮਰਲਾ ਲਈ ਮੁੱਲ। ਆਹ ਸਾਰੀ ਕਹਾਣੀ ਆ।
ਹਰੇਕ ਧਰਮ ਦੇ ਵਿੱਚ ਜਿਹੜੇ ਇਤਿਹਾਸਕ ਸਥਾਨ ਨੇ, ਉਹ ਲੋਕਾਂ ਵਾਸਤੇ, ਸੰਗਤ ਵਾਸਤੇ ਇੱਕ ਰਾਹ ਦਸੇਰੇ ਨੇ। ਹਰੇਕ ਵਿਅਕਤੀ ਨੂੰ ਕਿਸੇ ਵੀ ਧਰਮ ਦੀ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਿਹੜੀ ਆਸਥਾ ਹੁੰਦੀ ਆ, ਉਹ ਇੱਕ ਰਾਹ ਦਸੇਰਾ ਹੁੰਦਾ ਵਾ, ਜੀਵਨ ਜਾਚ ਦਾ ਜਿਹੜਾ ਵਾ ਉਹ ਰਾਹ ਦੱਸਦੇ ਨੇ। ਪਰ ਜੇਕਰ ਧਾਰਮਿਕ ਸਥਾਨਾਂ ਨੂੰ ਜਾਂਦੇ ਰਸਤਿਆਂ ਦਾ ਹੀ ਰੌਲਾ ਪੈ ਜਾਵੇ ਤੇ ਲੋਕਾਂ ਵਿੱਚ ਇੱਕ ਅਨੋਖੀ ਜਿਹੜੀ ਆ ਉਹ ਚਰਚਾ ਛਿੜ ਜਾਂਦੀ ਹੈ। ਸੋ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸ਼ਹੀਦ ਗੁਰਦੁਆਰਾ ਬੀਬੀ ਸੁੰਦਰੀ ਤੋਂ ਸਾਹਮਣੇ ਆਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਰਸਤਾ ਜਾਂਦਾ, ਲੰਬੇ ਸਮੇਂ ਤੋਂ ਇਹ ਪੱਕਾ ਰਸਤਾ Mukerian gurdaspur ਮੁੱਖ ਮਾਰਗ ਤੋਂ ਇਤਿਹਾਸਕ ਸਥਾਨ, ਜੋ ਪਵਿੱਤਰ ਸਥਾਨ ਆ ਸ਼ਹੀਦ ਬੀਬੀ ਸੁੰਦਰੀ ਨੂੰ ਜੋੜਦਾ ਹੈ ਤੇ ਜੋ ਪੁੱਟਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇੱਕ ਧਿਰ ਵੱਲੋਂ ਜਿਨ੍ਹਾਂ ਦੀ ਨਾਲ ਜ਼ਮੀਨ ਲੱਗਦੀ ਹੈ, ਕਿਸੇ ਸਮੇਂ ਤੇ ਇਹ ਸਹਿਮਤੀ ਦੇ ਨਾਲ ਇਲਾਕਾ ਵਾਸੀਆਂ ਵੱਲੋਂ, ਵੱਖੋ ਵੱਖ ਕਿਸਾਨਾਂ ਵੱਲੋਂ ਜਿਹੜਾ ਵਾ ਇਹ ਇੱਕ ਸਰਧਾ ਭਾਵਨਾ ਦੇ ਨਾਲ ਛੱਡ ਦਿੱਤਾ ਗਿਆ ਸੀ, ਪਰ ਹੁਣ ਇਹਦਾ ਦੁਬਾਰਾ ਰੌਲਾ ਪੈ ਜਾਂਦਾ। ਗੁਰਦੁਆਰਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅਖੀਰ ਇਸ ਰਸਤੇ ਦਾ ਕੀ ਰੌਲਾ ਬਾਬਾ ਜੀ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਪਰ ਗੁਰਾਇਆ ਸਾਹਿਬ ਜੀ ਕਿ ਇਹ ਜੋ ਰਸਤੇ 'ਚ ਆਪਾਂ ਖਲੋਤੇ ਆ, ਅੱਜ ਤੋਂ 15-16 ਸਾਲ ਜਾਂ 17 ਸਾਲ ਤੱਕ ਇਹ ਰੋਡ ਪਹਿਲੇ ਬਣਿਆ ਸੀ। ਉਸ ਟਾਈਮ ਦੀਆਂ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਕਮੇਟੀਆਂ ਸਨ, ਸਮੂਹ ਇਲਾਕੇ ਦੇ ਜਿਹੜੇ ਮੈਂਬਰ ਜਿਹਨਾਂ ਦੀਆਂ ਮਾਲਕੀਆਂ ਪੈਲੀਆਂ ਸਨ ਲਾਗੇ ਦੀਆਂ, ਉਹ ਸਾਰੇ ਇਕੱਠੇ ਹੋਏ ਸਨ। ਇਕੱਠੇ ਹੋ ਕੇ ਉਹਨਾਂ ਨੇ ਕਿਹਾ ਵੀ ਇੱਕ ਤੇ ਗੁਰਦੁਆਰਾ ਸਾਹਿਬ ਨੂੰ ਰੋਡ ਚੱਲ ਜਾਏਗਾ, ਦੂਜਾ ਸਾਡਾ ਪੈਲੀਆਂ ਦਾ ਵੀ ਮਸਲਾ ਹੱਲ ਹੋ ਜਾਏਗਾ ਰਾਹ ਦਾ। ਉਸ ਕਰਕੇ ਦੋਨਾਂ ਕਿਹਾ ਵੀ ਅੱਧਾ ਉਸ ਬੰਨਿਓ, ਅੱਧਾ ਉਸ ਬੰਨਿਓ, ਅੱਧਾ ਅੱਧਾ ਬੰਨਾ ਪਾਇਆ ਸੀਗਾ ਵੀ ਦੋਨਾਂ ਧਿਰਾਂ ਨੂੰ ਘਾਟਾ ਨਾ ਪਵੇ, 6-6 ਫੁੱਟ ਦਾ, ਤੇ ਧਿਰਾਂ ਸਹਿਮਤ ਹੋ ਗਈਆਂ ਸਨ। ਪਰ ਕੁਛ ਸਮਾਂ ਪਾ ਕੇ ਸਰਦਾਰ ਭੁਪਿੰਦਰ ਸਿੰਘ ਸਨ ਆਫ ਸਰਦਾਰ ਬਖਸ਼ੀਸ਼ ਸਿੰਘ, ਉਹਨਾਂ ਦੇ ਬੇਟਾ ਜਿਹੜਾ ਭੁਪਿੰਦਰ ਸਿੰਘ ਆ, ਉਹ ਫਿਰ ਬਾਹਰ ਸੀ ਉਸ ਟਾਈਮ। ਉਹਨਾਂ ਦੇ ਪਿਤਾ ਜੀ ਨੇ ਥਾਂ ਮਲਾਇਆ ਸੀ, ਪਰ ਜਦੋਂ ਉਹ ਬਾਹਰੋਂ ਆਏ ਨੇ, ਉਹਨਾਂ ਨਿਸ਼ਾਨਦੇਹੀ ਲਈ, ਉਹ ਕਹਿੰਦਾ ਵੀ ਮੈਂ ਅੱਧਾ ਥਾਂ ਛੱਡ ਦਿੰਦਾ, ਪਰ ਜਿਹੜਾ ਸਾਰਾ ਥਾਂ ਸੜਕ ਵਾ, ਉਹ ਮੇਰੀ ਪੈਲੀ ਵਿੱਚ ਆ ਰਹੀ ਹੈ, ਮੇਰੇ ਮੁੱਲ ਲਏ ਥਾਂ 'ਚ ਆ ਰਹੀ ਹੈ। ਇਸ ਕਰਕੇ ਮੈਂ ਆਪਣੇ ਮੁੱਲ ਲਏ ਥਾਂ ਨੂੰ ਪੂਰਾ ਕਵਰ ਕਰਨਾ ਹੈ। ਜਿੰਨਾ ਮੇਰੇ ਪਿਓ ਨੇ ਥਾਂ ਛੱਡਿਆ, ਓਨਾ ਮੈਂ ਛੱਡ ਦੇਣਾ ਵਾ। ਤੇ ਅਸੀਂ ਬੇਨਤੀ ਇਹ ਕਰ ਰਹੇ ਹਾਂ ਕਿ ਜੇ ਕਿਤੇ ਲੈ ਇਸ ਤਰ੍ਹਾਂ ਤਾਂ ਜਿਸ ਤਰ੍ਹਾਂ ਵੀ ਕਿਤੇ ਬਹਿ ਕੇ ਸਹਿਮਤੀ ਹੋ ਜੇ, ਰੋਡ ਬਣਿਆ ਰਵੇ, ਤੇ ਸਾਰੀ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਵੀ ਇਹ ਹੋ ਜਾਵੇ। ਬਾਕੀ ਜੇ ਕਿਤੇ ਹੋਰ ਵੀ ਕੋਈ ਹੱਲ ਹੁੰਦਾ ਤੇ ਉਹ ਹੱਲ ਕੀਤਾ ਜਾਵੇ, ਰੋਡ ਬਰਕਰਾਰ ਬਣਿਆ ਰਵੇ, ਜੋ ਆਉਣ ਜਾਣ ਵਾਲੀ ਸੰਗਤ ਨੂੰ ਬਿਲਕੁਲ ਕੋਈ ਤਕਲੀਫ ਨਾ ਹੋਵੇ, ਤੰਗੀ ਨਾ ਹੋਵੇ। ਇਹੀ ਸਾਡੀ ਗੁਰਾਇਆ ਸਾਹਿਬ ਬੇਨਤੀ ਹੈ।
ਕਿੰਨੇ ਕੁ ਸਾਲ ਹੋਏ ਰਸਤਾ ਵਗਦੇ ਨੂੰ?
ਇਹ ਗੁਰਾਇਆ ਸਾਹਿਬ ਜੀ ਕੋਈ 7-8 ਸਾਲ ਹੋ ਗਏ ਬਣਦੇ ਰਸਤੇ ਬਣੇ ਨੂੰ, ਤੇ ਰਸਤਾ ਲਗਾਤਾਰ ਚੱਲ ਰਿਹਾ ਸੀਗਾ। ਤੇ ਜੋ ਸਰਦਾਰ ਬਖਸ਼ੀਸ਼ ਸਿੰਘ ਜੀ ਸੁਰਗਵਾਸੀ ਹੋ ਗਏ ਨੇ, ਉਹਨਾਂ ਦੇ ਬੇਟੇ ਬਾਹਰ ਸਨ, ਉਹ ਹੁਣ ਆਏ, ਉਹਨਾਂ ਥਾਂ ਦਿੱਤਾ ਸੀਗਾ। ਪਰ ਉਸ ਟਾਈਮ ਉਹਨਾਂ ਥਾਂ ਦਿੱਤਾ ਸੀ ਕਿ 2, 3 ਜਾਂ 4 ਫੁੱਟ ਦੇ ਵਿੱਚ ਵਿੱਚ, ਵੀ ਇੱਧਰੋਂ ਦੋਨਾਂ ਧਿਰਾਂ ਤੋਂ ਬਰਾਬਰ ਦਿੱਤਾ ਸੀ ਅੱਧਾ ਅੱਧਾ ਥਾਂ। ਪਰ ਉਹ ਹੁਣ ਬੱਚੇ ਨੇ ਆ ਕੇ ਜਦੋਂ ਉਹਨਾਂ ਨੇ ਵੀਰ ਨੇ ਨਿਸ਼ਾਨਦੇਹੀ ਲਈ ਹੈ ਤੇ ਉਹ ਕਹਿੰਦਾ ਵੀ ਸਾਰੀ ਥਾਂ ਜਿਹੜੀ ਸੜਕ ਆ ਮੇਰੇ ਥਾਂ 'ਚ ਆਉਂਦੀ ਆ ਤੇ ਮੈਂ ਥੋੜ੍ਹਾ ਛੱਡ ਦਿੰਦਾ ਜਿੰਨਾ ਮੇਰੇ ਪਿਓ ਨੇ ਛੱਡਿਆ ਸੀ, ਬਾਕੀ ਨਾਲ ਦੀਆਂ ਪੈਲੀਆਂ 'ਚ ਲਿੱਤਾ ਜਾਵੇ, ਲਿਆ ਜਾਵੇ। ਨਾਲ ਵਾਲੇ ਕਹਿੰਦੇ ਵੀ ਇਹ ਥਾਂ ਅਸੀਂ ਛੱਡਤਾ ਵਾ ਥਾਂ। ਹੁਣ ਦੋਨਾਂ ਧਿਰਾਂ ਵਿੱਚੋਂ ਉਹ ਕਹਿੰਦੇ ਮੇਰਾ ਵੀ ਪੂਰਾ ਇੱਥੇ ਤੱਕ ਆਉਂਦਾ, ਇਹ ਕਹਿੰਦੇ ਸਾਡਾ ਇੱਥੇ ਤੱਕ ਆਉਂਦਾ ਵਾ। ਇਸ ਨੂੰ ਲੈ ਕੇ ਹੀ ਇਹ ਮਸਲਾ ਜਿਹੜਾ ਗੜਬੜ ਜਿਹਾ ਹੋਇਆ ਵਾ। ਤੇ ਮੈਂ ਇਹ ਬੇਨਤੀ ਕਰ ਰਿਹਾ ਵੀ ਜੇ ਕਿਤੇ ਹੋ ਸਕੇ ਸੰਗਤਾਂ ਕਿਰਪਾ ਕਰਨ, ਸ਼ਹੀਦ ਮਿਹਰ ਪਾਉਣ ਤੇ ਸਥਾਨ ਬਰਕਰਾਰ ਰਵੇ, ਜੋ ਬਾਕੀ ਘਾਟਾ ਵਾਧਾ ਉਹ ਆਪਾਂ ਬਹਿ ਕਰ ਲਵਾਂਗੇ, ਇਹੀ ਬੇਨਤੀ।
ਸੋ ਜਿਵੇਂ ਲੰਬੇ ਸਮੇਂ ਤੋਂ ਤੁਸੀਂ ਦੱਸਿਆ ਵੀ ਕਈ ਸਾਲਾਂ ਤੋਂ ਚੱਲ ਰਿਹਾ, ਤੇ ਇਹਦੇ ਵਿੱਚ ਵਿਚਾਲੇ ਪਹਿਲਾਂ ਵੀ ਕਦੀ ਗੱਲ ਚੱਲੀ ਹੈ ਕਿ ਅਚਾਨਕ ਹੀ ਅੱਜ ਪੁੱਟ ਦਿੱਤਾ ਗਿਆ?
ਨਹੀਂ, ਇਹ ਅਚਾਨਕ ਕੋਈ 2-3 ਮਹੀਨੇ ਹੋਏ ਜਾਂ ਸਾਲ ਲਾ ਲਾ, ਇੰਨਾ ਕੁ ਹੋਇਆ। ਵਿੱਚ ਵਿੱਚ ਆਸ ਗੱਲ ਚੱਲਦੀ ਸੀ ਵੀ ਮੇਰਾ ਰਸਤਾ ਜਿਹੜਾ ਵਾ ਨਾ, ਮੇਰੀ ਜਿਹੜੀ ਪੈਲੀ ਆ, ਉਹ ਰਾਹ 'ਚ ਆਉਂਦੀ ਆ, ਉਹ ਜ਼ਿਆਦਾ ਆਉਂਦੀ ਆ, ਜਿੰਨੀ ਮੇਰੇ ਫਾਦਰ ਨੇ ਛੱਡੀ ਉਹ ਤੋਂ ਜ਼ਿਆਦਾ ਆਉਂਦੀ ਆ। ਇਸ ਕਰਕੇ ਇਹਨੂੰ ਕਲੀਅਰ ਕੀਤਾ ਜਾਵੇ ਜਾਂ ਅਗਾਂਹ ਪਿਛਾਂਹ ਕੀਤਾ ਜਾਵੇ ਜਾਂ ਮੇਰਾ ਉਹਦਾ ਹੱਲ ਕੀਤਾ ਜਾਵੇ। ਉਹ ਹੱਲ ਨਾ ਹੋਣ ਦੇ ਕਾਰਨ ਜਦੋਂ ਦੇਖਿਆ ਵੀ ਨਹੀਂ, ਤੇ ਫਿਰ ਕਹਿੰਦਾ ਵੀ ਮੈਂ ਆਪਣੀ ਪੈਲੀ ਪੁੱਟੀ ਆ। ਜਦੋਂ ਪੁੱਟਿਆ, ਸੰਗਤ ਨੇ ਬੇਨਤੀ ਕੀਤੀ, ਅਜੇ ਰੁਕ ਜਾ, ਇਹਦਾ ਮਸਲਾ ਹੱਲ ਕਰਦੇ ਆ, ਜਿਸ ਤਰ੍ਹਾਂ ਵੀ ਹੋ ਸਕੇਗਾ, ਫਿਰ ਤੂੰ ਬਾਅਦ 'ਚ ਜੋ ਕਰਨਾ ਕਰ ਲਈਂ।
ਸੋ ਇਸ ਧਾਰਮਿਕ ਸਥਾਨ ਨੂੰ ਜਾਂਦਾ ਜਿਹੜਾ ਰਸਤਾ ਵਾ, ਇਹ ਪੁੱਟ ਦਿੱਤੇ ਜਾਣ ਕਾਰਨ, ਚਾਹੇ ਉਹ ਰਾਈਟ ਕਿਸੇ ਦਾ ਵੀ ਬਣਦਾ ਹੋਵੇ, ਲੀਗਲੀ ਰੈਵਨਿਊ ਜਿਹੜਾ ਰਾਈਟ ਹੈਗਾ, ਤੇ ਸੰਗਤ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ ਸੰਗਤਾਂ 'ਚ?
ਸੰਗਤ ਨੂੰ ਬਹੁਤ ਰੋਸ ਆ ਵੀ ਚਲੋ ਰਾਹ ਗੁਰੂ ਘਰ ਸੰਗਤਾਂ ਜਾਂਦੀਆਂ ਸੀਗੀਆਂ, ਵੀ ਇਹ ਕੰਮ ਨਹੀਂ ਸੀ ਹੋਣਾ ਚਾਹੀਦਾ। ਤੇ ਚਲੋ ਵੀਰ ਦੇ ਨੇ ਵੀ ਬਹੁਤ ਚਾਰਾ ਕੀਤਾ, ਸਾਲ ਬਹੁਤ ਘੁੰਮਿਆ, ਸਾਰੇ ਪਿੱਛੇ ਬੰਦਿਆਂ ਪਿੱਛੇ ਘੁੰਮ ਕੇ ਕਿਹਾ ਵੀ ਚਲੋ ਮੇਰਾ ਹੱਲ ਕੀਤਾ ਜਾਵੇ, ਪਰ ਉਹ ਗੱਲ ਨਹੀਂ ਬਣੀ। ਪਰ ਫਿਰ ਵੀਰ ਨੂੰ ਇਹ ਰਾਹ ਪੁੱਟਣਾ ਨਹੀਂ ਚਾਹੀਦਾ, ਚਲੋ ਬਹਿ ਕੇ ਫਿਰ ਹੀ ਫੈਸਲਾ ਕਰਦੇ, ਕਿਤੇ ਫਿਰ ਚਾਂਸ ਦਿੰਦੇ। ਪਰ ਇਹ ਗੱਲ ਹੀ ਸੰਗਤਾਂ ਦਾ ਰੋਸ ਜ਼ਿਆਦਾ ਵਾ, ਕਿਉਂਕਿ ਸੰਗਤਾਂ ਇਹ ਰਸਤੇ ਬਹੁਤ ਜਾਂਦੀਆਂ ਸੀਗੀਆਂ ਤੇ ਸੰਗਤਾਂ ਨੂੰ ਬਹੁਤ ਇਹ ਰਸਤੇ ਦਾ ਸੁੱਖ ਮਿਲਦਾ ਸੀਗਾ। ਉਹ ਜਸ ਗਾਨ ਕਰਦੀਆਂ ਸੰਗਤ ਜਾਂਦੀਆਂ ਸੀ, ਪਰ ਹੁਣ ਸੰਗਤਾਂ ਨੂੰ ਰੋਸ ਹੈਗਾ ਵੀ ਇਹ ਰਾਹ ਪੁੱਟਿਆ ਵਾ ਤੇ ਬਹੁਤ ਮਾੜਾ ਹੋਇਆ ਇਹ।
ਹਾਂਜੀ, ਸ਼ਹੀਦ ਬੀਬੀ ਸੁੰਦਰੀ ਨੂੰ ਜਾਂਦੇ ਰਸਤੇ ਦਾ ਕੀ ਰੌਲਾ ਜੀ?
ਰੌਲਾ ਇਹ ਹੈ ਜੀ, ਮੈਂ ਥਾਣਾ ਹਾਜ਼ਰ ਸੀ, ਮੁੱਖ ਅਫਸਰ ਥਾਣਾ ਮੌਜੂਦ ਨਹੀਂ ਹੈਗੇ, ਤਾਂ ਮੈਂ ਬਤੌਰ SHO ਕੰਮ ਕਰ ਰਿਹਾ ਤੇ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਮੁਨਸ਼ੀ ਵੱਲੋਂ ਵੀ ਫਲਾਣੀ ਜਗ੍ਹਾ ਤੇ ਬੀਬੀ ਸੁੰਦਰੀ ਨੂੰ ਜਾਂਦੇ ਪੱਕੇ ਰਸਤੇ ਦੀ ਜਿਹੜੀ ਆ ਪਟਾਈ ਕੀਤੀ ਹੈ ਕਿਸੇ ਬੰਦੇ ਨੇ, ਤੇ ਮੈਂ ਉੱਥੇ ਮੌਕੇ ਤੇ ਪਹੁੰਚਿਆ ਵਾਂ ਤੇ ਮੌਕੇ ਤੇ ਪਹੁੰਚ ਕੇ ਵੇਖਿਆ, ਮਸਲਾ ਹੱਲ ਕਿਸੇ ਪਾਸੇ ਨਹੀਂ ਹੋਇਆ। ਤੇ ਜੋ ਦੂਜੀ ਧਿਰ ਜਿਹੜੀ ਜਿਹਨੇ ਤੇ ਜਗ੍ਹਾ ਪੁੱਟੀ, ਉਹਦਾ ਨਾਮ ਭੁਪਿੰਦਰ ਸਿੰਘ ਸਨ ਆਫ ਬਖਸ਼ੀਸ਼ ਸਿੰਘ ਆ। ਤੇ ਦੋਨੋਂ ਪਾਰਟੀਆਂ ਨੂੰ ਥਾਣੇ ਬੁਲਾ ਕੇ ਬਿਠਾ ਕੇ ਆ 4 ਵਜੇ ਦਾ ਟਾਈਮ ਦਿੱਤਾ, ਦੋਨਾਂ ਪਾਰਟੀਆਂ ਨੂੰ ਬਿਠਾ ਕੇ ਤੇ ਇਹਦਾ ਮਸਲਾ ਹੱਲ ਕੀਤਾ ਜਾਊਗਾ ਕਿਸੇ ਵੀ ਤਰੀਕੇ ਨਾਲ ਜੀ।
ਇਹ ਜਿਹੜਾ ਪੁੱਟਿਆ ਗਿਆ ਰਸਤਾ, ਕੀ ਉਹ ਲੀਗਲੀ ਤੌਰ ਦੇ ਉੱਤੇ ਕੋਈ ਰਾਈਟ ਬਣਦਾ ਉਹਨਾਂ ਦਾ?
ਲੀਗਲੀ ਤੌਰ ਤੇ ਜੇ ਇੰਨੀ ਇਤਲਾਹ ਤੇ ਨਹੀਂ ਮੈਨੂੰ ਹੈਗੀ ਵੀ ਰਸਤਾ ਜਿਹੜਾ ਵਾ ਬਣਿਆ ਵਾ, ਇਹ ਸਰਕਾਰੀ ਤੌਰ ਤੇ PWD ਵੱਲੋਂ ਬਣਾਇਆ ਗਿਆ ਕਿ ਜਾਂ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਆਪਣੀ ਬਜਰੀ ਬੁਜਰੀ ਪਵਾ ਕੇ ਬਣਾਇਆ ਵਾ। ਇਹ ਜਦੋਂ ਰਸਤਾ ਕਹਿੰਦੇ ਨਿਕਲਿਆ ਵਾ, ਜਿਹੜੇ ਜ਼ਿਮੀਂਦਾਰ ਆ ਇਸ ਗੁਰਦੁਆਰੇ ਦੇ ਨਾਲ ਲੱਗਦੇ ਆ, ਇਹਨਾਂ ਨੇ ਆਪਣੀ ਜ਼ਮੀਨ ਦੇ ਵਿੱਚੋਂ ਦੋ ਦੋ ਜਾਂ ਤਿੰਨ ਤਿੰਨ ਕਰਮਾ ਜਗ੍ਹਾ ਦੇ ਕੇ ਤੇ ਰਸਤਾ ਸਿੱਧਾ ਬੀਬੀ ਸੁੰਦਰੀ ਗੁਰਦੁਆਰੇ ਨੂੰ ਦਿੱਤਾ ਸੀ। ਤੇ ਇਹ ਜਿਹੜੇ ਧਿਰ ਜਿਹਨੇ ਰਸਤਾ ਪੁੱਟਿਆ ਵਾ, ਇਹਨਾਂ ਦੇ ਵੀ ਰਾਜੀਨਾਮੇ ਪਹਿਲਾਂ ਇਹਦੇ ਪਿਤਾ ਵੱਲੋਂ ਕੀਤੇ ਗਏ ਸੀ। ਉਹਦੀ ਮੌਤ ਹੋਣ ਤੋਂ ਬਾਅਦ ਇਹਨੇ ਆਪਣੀ ਨਿਸ਼ਾਨਦੇਹੀ ਲਿਆਂਦੀ ਆ ਤੇ ਜਿਹਨੇ ਦੱਸਿਆ ਵੀ ਮੇਰੀ ਨੀਂਹ ਜਿਹੜੀ ਆ ਇੱਥੋਂ ਨਿਸ਼ਾਨਦੇਹੀ ਦੀ ਇੱਥੋਂ ਤੱਕ ਆਉਂਦੀ ਤੇ ਮੈਂ ਇੱਥੇ ਪੁੱਟ ਕੇ ਤੇ ਕੰਧ ਕੱਢਣੀ ਆ। ਤਾਂ ਹਾਲ ਦੀ ਘੜੀ ਇਹਨੂੰ ਰੋਕਿਆ ਗਿਆ ਵਾ, ਜਿੱਥੇ ਵੀ ਮਸਲਾ ਹੈਗਾ ਉੱਥੇ ਰੋਕਿਆ ਜਾਵੇ। ਅਫਸਰਾਂ ਨੂੰ ਇਸ ਤੋਂ ਜਾਣੂ ਕਰਾ ਦਿੱਤਾ ਗਿਆ ਵਾ ਤੇ ਜੋ ਵੀ ਮਸਲਾ ਹੱਲ ਹੋਊਗਾ ਤਕਮੀਲ ਤਫਤੀਸ਼ ਰਾਹੀਂ ਉਹ ਫਿਰ ਦੇਖਦੇ ਹਾਂ ਅਗਲੀ ਕਾਰਵਾਈ ਕੀ ਬਣਦੀ ਹੈ।
ਦੂਸਰੀ ਧਿਰ ਵੀ ਸਾਡੇ ਨਾਲ ਇੱਥੇ ਹੀ ਮੌਕੇ ਤੇ ਮੌਜੂਦ ਆ, ਉਹਨਾਂ ਦਾ ਵੀ ਪੱਖ ਲੈਣਾ ਜਿਹੜਾ ਵਾ ਸਾਡਾ ਬਣਦਾ ਕਿ ਜਿਵੇਂ ਸੰਗਤਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਜਿਹੜਾ ਭਾਰੀ ਰੋਸ ਵੀ ਪਾਇਆ ਜਾ ਰਿਹਾ ਕਿ ਕਿਸੇ ਸਮੇਂ ਤੇ ਦੱਸਿਆ ਜਾਂਦਾ ਕਿ ਤੁਹਾਡੇ ਬਜ਼ੁਰਗਾਂ ਵੱਲੋਂ ਜਿਹੜਾ ਇਹ ਛੱਡ ਦਿੱਤਾ ਗਿਆ ਸੀ ਗੁਰੂ ਘਰ ਨੂੰ ਇੱਕ ਸਰਧਾ ਭਾਵਨਾ ਨਾਲ, ਸੇਵਾ ਭਾਵਨਾ, ਤਾਂ ਹੁਣ ਕੀ ਮੂਡ ਬਣ ਗਿਆ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸਲ 'ਚ ਮੇਰੇ ਫਾਦਰ ਦੀ ਹੋ ਗਈ ਡੈਥ, ਮੈਂ ਸੀਗਾ ਅਮਰੀਕਾ, ਉਹਨਾਂ ਦੀ ਡੈਥ ਹੋ ਗਈ ਆ। ਜਿੱਦਣ ਇਹ ਸੜਕ ਬਣਦੀ ਮਿੱਟੀ ਪੈਂਦੀ ਸੀ, ਇਹਨੂੰ ਬਣੀ ਨੂੰ 5-7 ਸਾਲ ਹੀ ਹੋਏ ਆ, ਕੋਈ 18-20 ਸਾਲ ਨਹੀਂ ਹੋਏ, ਕੱਖ ਨਹੀਂ ਹੋਇਆ, 5-7 ਸਾਲ ਹੀ ਹੋਏ ਆ। ਉਹਨਾਂ ਨੇ ਬੜਾ ਆ ਕੇ ਰੋਕਿਆ ਇਹਨਾਂ ਨੂੰ ਵੀ ਨਾ ਕਰੋ, ਵੀ ਤੇ ਇੱਥੋਂ ਰਾਹ ਨਹੀਂ ਬਣਦਾ, ਇੱਥੋਂ ਰਾਹ ਨਹੀਂ ਬਣਦਾ, ਤੁਹਾਡਾ ਪਰੇ ਬਣਦਾ। ਉਹ ਪਿੱਛੇ ਇੱਧਰ ਨੂੰ ਝਾਤੀ ਮਾਰੋ, ਸਕੂਟਰੀ ਆ ਰਹੀ ਹੈ ਜਿੱਥੇ, ਉੱਥੋਂ ਸੜਕ ਆ ਸਿੱਧੇ ਸਪੈਦੇ ਨੂੰ ਆਉਂਦੀ ਆ। ਉੱਥੇ ਕਿਤੇ ਮਿੱਟੀ ਪਾਉਣ ਵਾਲੇ ਬੰਦਿਆਂ ਦੀਆਂ ਟਰਾਲੀਆਂ ਖੁੱਭਣ ਲੱਗ ਪਈਆਂ, ਜਿਹਨਾਂ ਮਿੱਟੀ ਪਾਈ ਉਹਨਾਂ ਦੇ ਬਿਆਨ ਆ, ਖੁੱਭਣ ਲੱਗ ਪਈਆਂ, ਕਹਿੰਦੇ ਉੱਧਰੋਂ ਕੰਮ ਛੱਡ ਕੇ ਇੱਧਰੋਂ ਮਿੱਟੀ ਪਾਣੀ ਸ਼ੁਰੂ ਕਰਤੀ। ਜਿਹੜਾ ਸੀਤ ਉੱਥੋਂ ਬਣਨੀ ਸੀ, ਸੀਤ ਉੱਥੋਂ ਨਹੀਂ ਪਾਈ, ਇੱਧਰ ਪੈਲੀ ਉੱਚੀ ਸੀ, ਉਹ ਪੈਲੀ ਨੀਵੀਂ ਸੀ। ਨੀਵੀਂ ਪੈਲੀ 'ਚ ਮਿੱਟੀ ਨਹੀਂ ਪਾਈ, ਉੱਚੀ ਪੈਲੀ 'ਚ ਸੜਕ ਬਣਾਤੀ। ਇੱਕ ਇਹ 2 ਫੁੱਟ ਮੇਰੇ ਡੈਡੀ ਨੇ ਕਿਹਾ ਸੀਗਾ, ਦੇ ਕੇ ਗਿਆ, ਮੈਂ 2 ਅੱਜ ਵੀ ਦੇਣ ਲਈ ਤਿਆਰ ਹਾਂ। ਬਾਕੀ ਸੰਗਤਾਂ ਦਾ ਰੋਸ ਨਹੀਂ, ਕੋਈ ਐਡੀ ਗੱਲ ਨਹੀਂ ਗੀ। ਸੰਗਤਾਂ 100 ਚੋਂ 80% ਮੇਰੇ ਨਾਲ ਆ, ਕਿਉਂਕਿ ਗੁਰੂ ਘਰ ਕੋਈ ਨਹੀਂ ਕਹਿੰਦਾ ਵੀ ਕਿਸੇ ਦਾ ਹੱਕ ਮਾਰ ਕੇ ਲਿਆਓ, ਕੋਈ ਗੁਰੂ ਘਰ ਨਹੀਂ ਕਹਿੰਦਾ।
ਜੀ, ਜੀ।
ਬਾਕੀ ਆਹ ਪੈਲੀ ਜਿਹੜੀ ਹੈਗੀ ਆ, ਇਹ ਨੌਸ਼ਹਿਰੇ ਗੁਰਦੁਆਰੇ, ਇਹ ਨੌਸ਼ਹਿਰੇ ਧਰਮਸ਼ਾਲਾ ਦੀ ਪੈਲੀ ਆ ਰਾਜਪੂਤਾਂ ਦੀ। ਇਹਨਾਂ ਨੇ ਨੌਸ਼ਹਿਰੇ ਗੁਰਦੁਆਰੇ ਨੂੰ 2 ਕਿੱਲੇ ਦਿੱਤੇ ਹੈਗੇ, ਜਿੰਨੇ ਵੀ 2 ਕਿੱਲੇ ਆ, ਡੇਢ ਆ, ਜਿੰਨੇ ਵੀ ਹੈਗੇ। ਅਸਲ 'ਚ ਰਾਹ ਇਹ ਧਰਮਸ਼ਾਲਾ ਦੀ ਪੈਲੀ 15 ਨੰਬਰ ਕਿੱਲਾ ਇੱਥੇ ਤੱਕ ਆਉਂਦਾ, 14 ਨੰਬਰ, ਇਹ ਤੋਂ ਗਾੜੀ ਇਹ 15 ਨੰਬਰ ਕਿੱਲੇ 'ਚ ਰਾਹ ਸੀ ਧਰਮਸ਼ਾਲਾ ਦੀ 'ਚ। ਇਹਨਾਂ ਨੇ ਇੱਧਰ ਬਣਾ ਤਾ। 2.5 ਸਾਲ ਹੋ ਗਏ ਮੈਨੂੰ ਬਾਹਰੋਂ ਆਇਆ, ਇਹਨਾਂ ਨੂੰ ਬੜੇ ਮਿੰਨਤਾਂ ਤਰਲੇ ਕੀਤੇ ਆ, ਕੋਈ ਸਰਪੰਚ ਮੈਂਬਰ ਕੋਈ ਨਹੀਂ ਛੱਡਿਆ ਮੈਂ ਕਿਸੇ ਬੰਨੇ, ਮੇਰੀ ਕਿਸੇ ਨੇ ਨਹੀਂ ਸੁਣੀ। ਫਿਰ ਮੈਂ ਹਾਰ ਕੇ ਪਹਿਲਾਂ ਕੰਧ ਕੱਢੀ, ਅੱਜ ਤੋਂ 4 ਮਹੀਨੇ ਪਹਿਲਾਂ ਕੰਧ ਕੱਢੀ। ਉਦੋਂ ਫਿਰ ਇਹ ਨੌਸ਼ਹਿਰੇ ਦੇ ਬੰਦੇ, ਪੰਜ ਸੱਤ ਬੰਦੇ ਹੀ ਆ ਸਿਰਫ ਜਿਹੜੇ ਕਿ ਪੂਰੇ ਪਿੰਡ ਨੂੰ ਖਰਾਬ ਕਰ ਰਹੇ ਆ।
ਇਹ ਆਏ ਆ, ਇਹਨਾਂ ਨੇ ਆ ਕੇ ਮਹਿਕਮਾ ਸੱਦਿਆ। ਇੱਥੇ ਮੈਡਮ ਹੁੰਦੀ ਸੀ ਦੀਪਿਕਾ।
SHO।
SHO ਹੁੰਦੀ ਸੀ ਦੀਪਿਕਾ ਮੈਡਮ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਆਹ ਗੱਲਬਾਤ ਆ, 2 ਫੁੱਟ ਮੈਂ ਛੱਡਤਾ। ਕਹਿੰਦੀ, ਬ੍ਰਦਰ, 2 ਫੁੱਟ ਹੋਰ ਛੱਡ ਦੇ ਸਕੂਟਰੀ ਲੰਘਣ ਲਈ, ਬਾਕੀ ਤੇਰਾ ਹੱਲ ਕਰ ਦਿਆਂਗੇ। ਉਹ ਮੈਡਮ ਦੀ 2-4 ਦਿਨ ਬਾਅਦ ਬਦਲੀ ਹੋ ਗਈ। ਉਹ ਤੋਂ ਬਾਅਦ 4 ਮਹੀਨੇ ਹੋ ਗਿਆ ਫਿਰ ਮੈਨੂੰ ਧੱਕੇ ਖਾਂਦਿਆਂ। ਫਿਰ ਮੈਂ ਜਾ ਕੇ ਸਾਰੇ ਅਫਸਰਾਂ ਤੋਂ ਪੇਸ਼ ਹੁੰਦਾ ਹੁੰਦਾ ਉੱਤੋਂ ਥੱਲੇ ਆਇਆ ਥਾਣੇ ਤੱਕ। ਅੱਜ ਮੈਂ ਪੁੱਟੀ ਆ ਕੱਲ੍ਹ ਦੀ, ਤੇ ਅੱਜ ਇਹ ਫਿਰ ਜਿੰਨੇ ਨੌਸ਼ਹਿਰੇ ਦੇ ਬੰਦੇ ਆ, ਇਹ ਸਭ ਥਾਣੇ ਦੌੜ ਗਏ। ਕੀ ਕਰ ਲੈਣਗੇ ਥਾਣੇ ਜਾ ਕੇ? ਗੌਰਮੈਂਟ ਨੇ ਪੇਪਰ ਵੇਖਣੇ ਆ। ਆਹ ਪੈਲੀ ਨੌਸ਼ਹਿਰੇ ਦੀ ਕਮੇਟੀ ਦੀ ਆ, ਇਹਦੇ ਵਿੱਚੋਂ 1 ਫੁੱਟ ਨਹੀਂ ਦੇ ਰਹੇ ਉਹ ਬੰਦੇ, ਤੇ ਮੈਨੂੰ ਕਹਿੰਦੇ 11 11 ਫੁੱਟ ਦੇ। ਤੁਹਾਨੂੰ ਫ੍ਰੀ ਦੀ ਦਾਨ ਹੋਈ ਆ ਗੁਰਦੁਆਰੇ ਨੂੰ ਪੈਲੀ, ਤੁਸੀਂ ਉਹ ਨਹੀਂ ਦਿੰਦੇ ਪਏ, ਤੇ ਮੈਂ ਤਾਂ ਲੱਖ ਰੁਪਇਆ ਮਰਲਾ ਲਈ ਮੁੱਲ। ਆਹ ਸਾਰੀ ਕਹਾਣੀ ਆ। ਕੋਈ ਸੰਗਤ 'ਚ ਰੋਸ ਨਹੀਂ, ਸੰਗਤ ਆਂਦੀ ਆ। ਆਪਾਂ ਸੰਗਤ ਵਾਸਤੇ ਵੀ ਛੱਡ ਕੇ ਇੱਥੋਂ ਸਕੂਟਰੀਆਂ ਵਾਸਤੇ ਰਾਹ ਬਣਾਤਾ, ਬਣਾ ਦੇਣਾ। ਵੱਡੀਆਂ ਗੱਡੀਆਂ ਥੋੜ੍ਹੇ ਦਿਨ ਉੱਤੋਂ ਦੀ ਜਾਣਗੀਆਂ, ਜਦੋਂ ਤੱਕ ਸਹਿਮਤੀ ਨਹੀਂ ਹੁੰਦੀ। ਸਹਿਮਤੀ ਹੋ ਗਈ, ਗੱਡੀਆਂ ਵੀ ਇੱਥੋਂ ਲੰਘਣ ਲੱਗ ਪੈਣੀਆਂ। ਕੋਈ ਗੱਲ ਨਹੀਂ ਐਡੀ, ਸਿਰਫ ਆਹ 2 ਮਰਲੇ ਤੱਕ ਥਾਂ ਨਹੀਂ ਦੇ ਰਿਹਾ ਪੂਰਾ ਪਿੰਡ। ਮੈਂ ਇਕੱਲਾ ਥਾਂ ਦੇਣ ਲਈ ਤਿਆਰ ਹਾਂ, ਇਹ ਪੂਰਾ ਪਿੰਡ 2 ਮਰਲੇ ਥਾਂ ਨਹੀਂ ਦੇ ਰਿਹਾ।
ਕੀ ਸ਼ੁਭ ਨਾਮ ਵੀਰ ਜੀ ਤੁਹਾਡਾ?
ਹਰਪਿੰਦਰ ਸਿੰਘ।
ਹਰਪਿੰਦਰ ਸਿੰਘ ਜੀ ਨੇ ਜੋ ਦੂਸਰੀ ਧਿਰ ਵੱਲੋਂ ਆਪਣਾ ਪੱਖ ਪੇਸ਼ ਕਰਦਿਆਂ ਉਹਨਾਂ ਨੇ ਪੂਰੇ ਡਿਟੇਲ ਦੇ ਵਿੱਚ, ਵੇਰਵੇ ਦੇ ਵਿੱਚ ਦੱਸਿਆ ਕਿ ਬੇਸ਼ੱਕ ਜਿਹੜੀਆਂ ਅਫਵਾਹਾਂ ਨੇ ਕਿ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਕਿ ਇਸ ਗੱਲ ਦਾ ਉਹਨਾਂ ਨੇ ਖੰਡਨ ਕੀਤਾ ਕਿ ਕੋਈ ਕਿਸੇ ਤਰ੍ਹਾਂ ਦਾ ਰੋਸ ਨਹੀਂ ਹੈਗਾ। ਕੋਈ ਪਿੰਡ ਦੇ ਨਾਲ, ਇਹਨਾਂ ਗੁਰੂ ਘਰ ਦੇ ਨਾਲ ਜਾਂ ਪਿੰਡ ਦੇ ਨਾਲ ਜੁੜੇ ਹੋਏ ਪੰਜ ਸੱਤ ਬੰਦੇ ਨੇ ਜੋ ਇਸ ਮਾਮਲੇ ਨੂੰ ਜਿਹੜਾ ਵਾ ਕਿਸੇ ਪਾਸੇ ਨਹੀਂ ਲੱਗਣ ਦੇ ਰਹੇ। ਸੋ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬਜ਼ੁਰਗਾਂ ਵੱਲੋਂ ਜਿਹੜੀ ਜ਼ਬਾਨ ਕੀਤੀ ਗਈ ਸੀ, ਉਹ 2 ਫੁੱਟ ਦੀ ਜ਼ਬਾਨ ਕੀਤੀ ਗਈ ਸੀ, ਪਰ ਉਹਨਾਂ ਦਾ ਜਿਹੜਾ ਰਸਤਾ ਵਿੱਚ ਹੈ 11 ਫੁੱਟ ਦਾ ਜਿਹੜਾ ਆ ਰਿਹਾ, ਉਹ ਆਪਣੀ ਜ਼ਬਾਨ ਦੇ ਉੱਤੇ ਉਹਨਾਂ ਨੇ ਕਿਹਾ ਕਿ ਅੱਜ ਵੀ ਕਾਇਮ ਨੇ। ਉਹ ਵਿਦੇਸ਼ ਚਲੇ ਗਏ ਸੀ, ਪਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਮੋਹਤਬਰਾਂ ਨੂੰ ਉਹਨਾਂ ਨੇ ਬੜੇ ਹਾੜੇ ਕੱਢੇ ਨੇ, ਬੜੇ ਤਰਲੇ ਕੱਢੇ ਨੇ ਕਿ ਇਸ ਮਸਲੇ ਦਾ ਜਿਹੜਾ ਵਾ ਹੱਲ ਕਰ ਦਿੱਤਾ ਜਾਵੇ। ਜੇਕਰ 2 ਫੁੱਟ ਦੀ ਉਹਨਾਂ ਦੇ ਬਜ਼ੁਰਗਾਂ ਨੇ ਜ਼ਬਾਨ ਕੀਤੀ ਹੋਈ ਹੈ ਤੇ ਬਾਕੀ ਧਿਰਾਂ ਵੀ ਜਿਹੜੀਆਂ ਇਸ ਰਸਤੇ ਦੇ ਨਾਲ ਲੱਗਦੀਆਂ ਨੇ, ਇਹ ਡਿਵਾਈਡੇਸ਼ਨ ਕਰਕੇ ਜਿਹੜਾ ਰਸਤਾ ਵਾ ਸਾਰਿਆਂ ਦਾ ਜਿਹੜਾ ਖਾਤਾ ਹੈਗਾ ਵਾ, ਉਹਨਾਂ ਦੀ ਹੱਦਬਸਤ ਵਿੱਚੋਂ ਇਹਦੇ ਵਿੱਚ ਰਲੇਵਾਂ ਕਰਕੇ ਇਸ ਰਸਤੇ ਨੂੰ ਜਿਹੜਾ ਵਾ ਇੱਥੋਂ ਲਾਂਘਾ ਬਣਾਇਆ ਜਾਵੇ। ਪਰ 2 ਫੁੱਟ ਦਾ ਜਿਹੜਾ ਉਹਨਾਂ ਨੇ ਜ਼ਬਾਨ ਕੀਤੀ ਹੋਈ ਆ, ਉਹਦੇ ਉੱਪਰ ਅੱਜ ਵੀ ਉਹ ਕਾਇਮ ਹੈਗੇ ਨੇ। ਬਾਕੀ ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਪੁਲਿਸ ਦਾ ਜੋ ਪੱਖ ਸਾਹਮਣੇ ਆ ਰਿਹਾ ਕਿ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਜਿਹੜੇ ਵਾ, ਜਿਹੜੇ ਮੋਹਤਬਰ ਨੇ ਜਾਂ ਪੁਲਿਸ ਪ੍ਰਸ਼ਾਸਨ ਆ, ਉਹ ਜੁਟਿਆ ਹੋਇਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਜਿਹੜਾ ਵਾ, ਇਹ ਕਿਸ ਕਰਵਟ ਬੈਠਦਾ, ਕੀ ਇਸ ਦਾ ਕੋਈ ਮਸਲਾ ਜਿਹੜਾ ਹੱਲ ਹੁੰਦਾ ਜਾਂ ਇਸੇ ਤਰ੍ਹਾਂ ਹੀ ਲਟਕਦਾ ਰਹਿੰਦਾ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।